ਹਾਂਜੀ, ਵੀਡੀਓ ਦੇਖ ਰਹੇ ਸਾਰੇ ਹੀ ਵੀਰਾਂ ਭੈਣਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਅੱਜ ਦਾ ਟੌਪਿਕ ਪੜ੍ਹ ਹੀ ਲਿਆ ਹੋਣਾ ਕਿ ਅੱਜ ਦਾ ਟੌਪਿਕ ਆਪਾਂ ਗੱਲ ਕਰ ਰਹੇ ਹਾਂ ਜੋ ਆਪਾਂ ਘਰਾਂ ਦੇ ਵਿੱਚ ਪਾਣੀ ਸਟੋਰ ਕਰਕੇ ਰੱਖਦੇ ਹਾਂ ਆਪਣੀਆਂ ਟੈਂਕੀਆਂ ਦੇ ਵਿੱਚ, ਡੱਗੀਆਂ ਦੇ ਵਿੱਚ। ਹੁਣ ਤੁਸੀਂ ਸਭ ਜਾਣਦੇ ਹੋ ਕਿ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਹੈ। ਇਸ ਤੋਂ ਪਹਿਲਾਂ ਜਿਹੜਾ ਟਾਈਮ ਲੰਘ ਕੇ ਗਿਆ, ਕਾਫੀ ਹਨੇਰੀਆਂ ਬੁੱਲੇ ਉਸ ਸਮੇਂ ਦੇ ਵਿੱਚ ਆਏ ਨੇ, ਜਿਹਦੇ ਨਾਲ ਕਿ ਆਪਣੀਆਂ ਡੱਗੀਆਂ ਟੈਂਕੀਆਂ ਦੇ ਵਿੱਚ ਪਾਣੀ ਜਿਹੜਾ ਉਹ ਧੂੜ ਮਿੱਟੀ ਦੇ ਨਾਲ ਕਾਫੀ ਖਰਾਬ ਹੋ ਗਿਆ ਸੀ ਤੇ ਪਾਣੀ ਦੇ ਵਿੱਚ ਕਾਫੀ ਜਾਲੇ ਵਗੈਰਾ, ਕਾਈ ਵਗੈਰਾ ਜੰਮੀ ਹੋਈ ਸੀ। ਤੇ ਹੁਣ ਜਿਹੜਾ ਸਮਾਂ ਚੱਲ ਰਿਹਾ ਕਿਸਾਨ ਵੀਰੋ, ਤੇ ਜਿਹੜਾ ਇਹਨਾਂ ਸਮਿਆਂ ਦੇ ਵਿੱਚ ਖਾਸ ਕਰਕੇ ਜਿਹੜੇ ਕਿਸਾਨ ਵੀਰ ਪਸ਼ੂ ਪਾਲਣ ਦਾ ਕੰਮ ਕਰਦੇ ਆ, ਇੱਕ ਵਾਰ ਜ਼ਰੂਰ ਆਪਣੀਆਂ ਡੱਗੀਆਂ, ਟੈਂਕੀਆਂ ਪਾਣੀ ਵਿੱਚ ਆਪਾਂ ਪਾਣੀ ਸਟੋਰ ਕਰਕੇ ਰੱਖਦੇ ਹਾਂ, ਜ਼ਰੂਰ ਉਹਨਾਂ ਦੀ ਸਫਾਈ ਕਰ ਲੈਣੀ ਚਾਹੀਦੀ ਹੈ, ਕਿਉਂਕਿ ਪਿਛਲਾ ਜੋ ਸਮਾਂ ਲੰਘਿਆ ਕਾਫੀ ਧੂੜ ਭਰੀਆਂ ਹਨੇਰੀਆਂ ਚੱਲੀਆਂ ਨੇ ਤੇ ਕਾਫੀ ਕਾਈ ਵਗੈਰਾ ਆਪਣੀਆਂ ਡੱਗੀਆਂ ਦੇ ਵਿੱਚ ਜਿਹੜੀ ਉਹ ਜੰਮੀ ਹੋਈ ਹੈ। ਜਿਹੜੀ ਉਹ ਕਾਈ ਹੈ ਜਾਂ ਖਰਾਬ ਪਾਣੀ ਉਹ ਆਪਾਂ ਪਸ਼ੂ ਨੂੰ ਪਿਆਉਂਦੇ ਹਾਂ ਤੇ ਉਹਦੇ ਨਾਲ ਕਾਫੀ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ, ਮਸਟਾਈਟਸ ਵਗੈਰਾ ਤੇ ਹੋਰ ਪਸ਼ੂਆਂ ਦੇ ਜਿਹੜੇ ਹਾਜ਼ਮੇ ਵਗੈਰਾ ਦੀਆਂ ਜਿਹੜੀਆਂ ਪ੍ਰੋਬਲਮਾਂ ਕਾਫੀ ਆਉਂਦੀਆਂ ਨੇ। ਤੇ ਉਸ ਕਰਕੇ ਆਪਾਂ ਨੂੰ ਇਹਨਾਂ ਸਮਿਆਂ ਦੇ ਵਿੱਚ ਜਿਹੜੇ ਆਪਣੀਆਂ ਡੱਗੀਆਂ ਨੇ ਉਹਨਾਂ ਦੀ ਸਫਾਈ ਕਰਨੀ ਚਾਹੀਦੀ ਹੈ। ਤੇ ਦੂਸਰੀ ਗੱਲ ਕਰਾਂਗੇ ਆਪਾਂ, ਸਫਾਈ ਕਰਨ ਤੋਂ ਬਾਅਦ ਜਿਹੜੀ ਆਪਾਂ ਨੂੰ ਦਿੱਕਤ ਆਉਂਦੀ ਹੈ ਕਿ ਦੁਬਾਰਾ ਆਪਣਾ ਪਾਣੀ ਜਿਹੜਾ ਖਰਾਬ ਹੋ ਜਾਂਦਾ ਹੈ, ਉਸ ਖਰਾਬ ਹੋਣ ਵਾਲੇ ਪਾਣੀ ਨੂੰ ਕਿਸ ਤਰ੍ਹਾਂ ਆਪਾਂ ਸਾਫ਼ ਰੱਖ ਸਕਦੇ ਹਾਂ, ਕਿਸ ਤਰ੍ਹਾਂ ਬਚਾ ਸਕਦੇ ਹਾਂ, ਉਸ ਦੇ ਬਾਰੇ ਅੱਜ ਦੀ ਇਸ ਜਿਹੜੀ ਆਪਾਂ ਮੇਨ ਵੀਡੀਓ ਬਣਾ ਰਹੇ ਹਾਂ। ਇਹ ਜਿਹੜੇ ਤੁਸੀਂ ਪੌਦਾ ਦੇਖ ਰਹੇ ਹੋ, ਇਹ ਜਾਮਣ ਦਾ ਬੂਟਾ ਹੈ, ਦਰਖਤ ਕਹਿ ਲਓ, ਪੌਦਾ ਕਹਿ ਲਓ। ਆਪਣੇ ਪੁਰਾਣੇ ਬਜ਼ੁਰਗ ਇਸ ਦਾ ਬਹੁਤ ਵਧੀਆ ਇਸਤੇਮਾਲ ਕਰਦੇ ਸੀ। ਇਸ ਜਾਮਣ ਦਾ ਬੂਟਾ ਜੋ ਇਸ ਇਨਸਾਨਾਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇਸ ਦੇ ਫਲ ਵਗੈਰਾ ਜੋ ਤੁਸੀਂ ਸਭ ਜਾਣਦੇ ਹੋ ਉਹਨਾਂ ਦੇ ਫਾਇਦੇ। ਪਰ ਅੱਜ ਆਪਾਂ ਜਿਹੜੀ ਗੱਲ ਕਰਾਂਗੇ ਉਹ ਪਾਣੀ ਬਾਰੇ ਕਰਾਂਗੇ। ਛੁਪਿਆ ਹੋਇਆ ਗੁਣ ਹੈ ਜਿਸ ਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੈ। ਤੇ ਇਸ ਦੀ ਜਿਹੜੀ ਲੱਕੜ ਹੈ ਉਹ ਪਾਣੀ ਨੂੰ ਸਾਫ਼ ਰੱਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਕਾਰਗਰ ਹੈ, ਬਹੁਤ ਹੀ ਜ਼ਿਆਦਾ ਗੁਣਕਾਰੀ ਹੈ। ਤੇ ਆਪਾਂ ਇਸ ਦੀ ਲੱਕੜ ਨਾਲ ਪਾਣੀ ਨੂੰ ਸਾਫ਼ ਰੱਖ ਸਕਦੇ ਹਾਂ ਕਾਫੀ ਲੰਮਾ ਸਮਾਂ। ਤੇ ਜਿਹੜੇ ਪਾਣੀ ਦੇ ਵਿੱਚ ਇਸ ਦੀ ਲੱਕੜ ਪਾਈ ਹੋਵੇਗੀ, ਉਹ ਪਾਣੀ ਦੇ ਵਿੱਚ ਜਿਹੜੀ ਅੱਜ ਕੱਲ੍ਹ ਛੋਟੀ ਛੋਟੀ ਮੱਛਰੀ ਜੀ ਪਾਣੀ ਉੱਪਰ ਤੈਰਦੀ ਆਪਾਂ ਨੂੰ ਦਿਖਾਈ ਦਿੰਦੀ ਹੈ, ਉਹਦਾ ਵੀ ਕਾਫੀ ਹੱਦ ਤੱਕ ਹੱਲ ਜਿਹੜਾ ਉਹ ਇਸ ਦੀ ਲੱਕੜ ਨਾਲ ਹੋ ਜਾਂਦਾ। ਇਹ ਵਰਤਣੀ ਕਿੱਦਾਂ, ਇਹ ਮੈਂ ਤੁਹਾਨੂੰ ਦੱਸਦਾ। ਜਿਸ ਤਰ੍ਹਾਂ ਇਹ ਟਾਹਣੀਆਂ ਨੇ, ਟਾਹਣੀਆਂ ਤੁਸੀਂ ਦੇਖ ਰਹੇ ਹੋ, ਆਪਾਂ ਟਾਹਣੀਆਂ ਲੈਣੀਆਂ ਨੇ, ਟਾਹਣੀ ਨਾਲੋਂ ਪੱਤੇ ਤੋੜ ਕੇ ਜਿਹੜੇ ਉਹ ਅੱਡ ਕਰ ਦੇਣੇ ਆ। ਤੇ ਪੰਜ ਚਾਰ ਟਾਹਣੀਆਂ ਆਪਾਂ ਨੂੰ ਆਪਣੀ ਟੈਂਕੀ ਦੇ ਡੱਗੀ ਦੀ ਕਪੈਸਿਟੀ ਦੇ ਹਿਸਾਬ ਨਾਲ ਪੰਜ ਚਾਰ ਟਾਹਣੀਆਂ ਤੋੜ ਕੇ ਇਹ ਆਪਾਂ ਨੂੰ ਪਾਣੀ ਦੇ ਵਿੱਚ ਸੁੱਟ ਦੇਣੀਆਂ ਨੇ ਆਪਾਂ, ਜਿਹਦੇ ਨਾਲ ਪਾਣੀ ਦਾ ਟੇਸਟ ਵੀ ਨਹੀਂ ਖਰਾਬ ਹੁੰਦਾ ਤੇ ਪਾਣੀ ਦੇ ਵਿੱਚ ਕਾਈ ਵਗੈਰਾ ਵੀ ਘੱਟ ਜੰਮਦੀ ਹੈ ਤੇ ਜਿਹੜੀ ਮੱਛਰੀ ਵਗੈਰਾ ਪਾਣੀ ਦੇ ਉੱਪਰ ਅੱਜ ਕੱਲ੍ਹ ਤੈਰਦੀ ਰਹਿੰਦੀ ਹੈ, ਉਹ ਵੀ ਨਹੀਂ ਪਾਣੀ ਦੇ ਉੱਪਰ ਪੈਦਾ ਹੁੰਦੀ ਤੇ ਪਾਣੀ ਕਾਫੀ ਲੰਬੇ ਸਮੇਂ ਤੱਕ ਜਿਹੜਾ ਉਹ ਸਾਫ਼ ਰਹਿੰਦਾ। ਇਹਦਾ ਜਾਮਣ ਦਾ ਬਹੁਤ ਹੀ ਸੋਹਣਾ ਗੁਣ ਹੈ, ਜਿਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੈ। ਤੇ ਘਰੇਲੂ ਨੁਸਖਾ ਕਿਸਾਨ ਵੀਰੋ ਵਰਤ ਕੇ ਦੇਖਿਓ, ਇਹ 'ਤੇ ਆਪਣਾ ਕੋਈ ਪੈਸਾ ਖਰਚ ਨਹੀਂ ਹੋਣਾ, ਕੋਈ ਫਾਲਤੂ ਮਿਹਨਤ ਨਹੀਂ, ਕੁਛ ਵੀ ਨਹੀਂ। ਤੇ ਜੇਕਰ ਤੁਸੀਂ ਇਹ ਨੁਸਖਾ ਵਰਤੋਗੇ ਤਾਂ ਤੁਹਾਡਾ ਪਾਣੀ ਕਾਫੀ ਲੰਮੇ ਸਮੇਂ ਤੱਕ ਜਿਹੜਾ ਉਹ ਸਾਫ਼ ਰਹੇਗਾ। ਅੱਜ ਦੀ ਇਸ ਵੀਡੀਓ ਵਿੱਚ ਇੰਨੀ ਹੀ ਜਾਣਕਾਰੀ ਸਾਂਝੀ ਕਰਨੀ ਸੀ। ਜੁੜੇ ਰਹੋ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।